ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਕਾਬਲੇ ਅਦਬ ਪਰਮ ਸਨਮਾਨਯੋਗ ਛਤਰ ਚਵਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਮਿਹਰ ਦਾ ਸਦਕਾ ਔਰ ਆਪ ਦੇਸ਼ ਵਿਦੇਸ਼ ਦੀ ਧਰਤੀ ਤੇ ਵਸਦੀਆਂ ਹੋਈਆਂ ਸਰੋਤੇ ਰੂਪ ਸੰਗਤਾਂ ਦੇ ਪਿਆਰ ਦਾ ਸਦਕਾ ਜੋ ਅਜੀਤ ਅਦਾਰੇ ਦੇ ਵੱਲੋਂ Gurbani Vichar ਪ੍ਰੋਗਰਾਮ ਤਹਿਤ ਸਤਿਗੁਰਾਂ ਦੀ ਪਾਵਨ ਬਾਣੀ ਔਰ ਇਤਿਹਾਸ ਆਪ ਸੰਗਤ ਤੱਕ ਪਹੁੰਚਾਉਣ ਦਾ ਯਤਨ ਕੀਤਾ ਜਾਂਦਾ ਹੈ। ਅੱਜ ਆਪਾਂ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਹੁਣਾਂ ਦੇ ਜੋਤੀ ਜੋਤ ਦਿਵਸ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਹੁਣਾਂ ਦੇ ਪਾਵਨ ਪਵਿੱਤਰ ਗੁਰਤਾ ਗੱਦੀ ਦਿਵਸ ਦੇ ਸੰਬੰਧ ਵਿੱਚ ਵਿਚਾਰ ਸਾਂਝੀ ਕਰਨੀ ਹੈ। ਤੋ ਕਰੋ ਕਿਰਪਾ, ਬਖਸ਼ੋ ਅਸੀਸ। ਵਿਚਾਰਾਂ ਦੀ ਪ੍ਰਾਰੰਭਤਾ ਕਰਨ ਤੋਂ ਪਹਿਲਾਂ ਸਾਹਿਬੇ ਕਮਾਲ ਕਿਰਪਾਲੂ ਪਿਤਾ ਬਾਦਸ਼ਾਹ ਦਰਵੇਸ਼ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੁਣਾਂ ਦੁਆਰਾ ਬਖਸ਼ਿਸ਼ ਕੀਤੀ ਗਈ ਫਤਿਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਚਰਨਾਂ ਕਮਲਾਂ ਦਾ ਧਿਆਨ ਧਰਦਿਆਂ ਦੋਵੇਂ ਹੱਥ ਜੋੜ ਬਾ ਅਦਬ ਸੀਸ ਝੁਕਾ ਕੇ ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦਾ ਇਹ ਸਿਧਾਂਤ ਜੋ ਬੜਾ ਵੱਖਰਾ ਹੈ, ਕਿਉਂਕਿ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਇੱਕ ਪਾਸੇ ਬਾਬੇ ਕਿਆਂ ਦੀ ਬਾਤ ਚੱਲਦੀ ਹੈ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਘਰ ਹੈ। ਦੂਸਰੇ ਪਾਸੇ ਬਾਬਰ ਕਿਆਂ ਦੀ ਬਾਤ ਚੱਲਦੀ ਹੈ ਔਰ ਬਾਬੇ ਕੇ ਔਰ ਬਾਬਰ ਕੇ, ਇੱਕ ਤਖਤ ਬਾਬਰ ਕਿਆਂ ਦਾ ਚੱਲ ਰਿਹਾ ਹੈ ਔਰ ਇੱਕ ਤਖਤ ਹੈ ਜੋ ਬਾਬੇ ਕਿਆਂ ਦਾ ਹੈ। ਦੋਨਾਂ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਜੋ ਤਬਦੀਲੀ ਹੁੰਦੀ ਹੈ ਬਾਬਰਕਿਆਂ ਦੇ ਵਿੱਚ, ਆਪਾਂ ਦੇਖਦੇ ਹਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਮੇਂ ਲੋਧੀ ਵੰਸ਼ ਵੀ ਸੀ, ਉਸ ਤੋਂ ਬਾਅਦ ਬਾਬਰ ਆਇਆ। ਬਾਬਰ ਦਾ ਅੱਗੋਂ ਪੁੱਤਰ ਹੈ ਹੁਮਾਯੂੰ, ਔਰ ਹੁਮਾਯੂੰ ਦਾ ਪੁੱਤਰ ਅੱਗੋਂ ਅਕਬਰ ਹੈ, ਅਕਬਰ ਦਾ ਜਹਾਂਗੀਰ ਹੈ, ਜਹਾਂਗੀਰ ਦਾ ਸ਼ਾਹਜਹਾਂ ਹੈ, ਔਰ ਸ਼ਾਹਜਹਾਂ ਦਾ ਅੱਗੋਂ ਔਰੰਗਜ਼ੇਬ ਹੈ, ਔਰੰਗਜ਼ੇਬ ਦਾ ਅੱਗੋਂ ਬਹਾਦਰ ਸ਼ਾਹ, ਫਿਰ ਉਹ ਅਗਲੀ ਬਾਤ ਹੈ। ਇੱਧਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸੱਚੇ ਪਾਤਸ਼ਾਹ ਦੇ ਘਰ ਦੀ ਜਦੋਂ ਬਾਤ ਆਉਂਦੀ ਹੈ, ਸਤਿਗੁਰਾਂ ਨੇ ਜਦੋਂ ਵੀ ਅਗਲੇ ਜਾਮੇ ਨੂੰ ਦਾਤ ਦਿੱਤੀ ਹੈ ਤਾਂ ਇੱਕ ਸਿਧਾਂਤ ਨੇ ਕੰਮ ਕੀਤਾ। ਦੁਨਿਆਵੀ ਤਖਤ ਤੇ ਕਹਿੰਦਾ ਵੀ ਪੁੱਤਰ ਲਾਇਕ ਹੈ ਚਾਹੇ ਨਲਾਇਕ ਹੈ। ਅੱਜ ਵੀ ਆਪਾਂ ਵੇਖਦੇ ਹਾਂ ਜੋ ਬਾਪ ਦੀ ਜ਼ਮੀਨੋਂ ਜਾਇਦਾਦ ਹੈ, ਸੰਪਤੀ ਹੈ, ਧੀਆਂ ਪੁੱਤਰ ਲਾਇਕ ਨੇ ਕਿ ਨਲਾਇਕ ਨੇ, ਇਹ ਪੱਕਾ ਹੀ ਹੈ ਵੀ ਉਹਨਾਂ ਨੂੰ ਮਿਲਣੀ ਹੈ, ਉਹ ਲੈਂਦੇ ਨੇ ਔਰ ਮਾਂ-ਬਾਪ ਦਿੰਦੇ ਵੀ ਹੈ। ਪਰ ਗੁਰੂ ਨਾਨਕ ਦੇ ਘਰ ਵਿੱਚ ਇਹ ਕੁਝ ਨਹੀਂ ਹੋਇਆ। ਉੱਥੇ ਆਪਾਂ ਪਹਿਲੇ ਜਾਮੇ ਵਿੱਚ ਹੀ ਵੇਖਦੇ ਹਾਂ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜੋ ਗੁਰਤਾ ਗੱਦੀ ਦੀ ਦਾਤ ਹੈ ਆਪਣੇ ਪੁੱਤਰਾਂ ਨੂੰ ਨਾ ਦੇ ਕੇ ਸੇਵਕ ਦੇ ਰੂਪ ਵਿੱਚ ਬਾਬਾ ਲਹਿਣਾ ਜੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਬਖਸ਼ੀ। ਐਸੇ ਹੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਖੇਡ ਵਰਤਾਉਂਦੇ ਆ। ਤੋ ਇਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਜੋ ਦਾਤ ਵਰਤਾਈ, ਭਾਈ ਸਾਹਿਬ ਭਾਈ ਗੁਰਦਾਸ ਜੀ ਉਹਨਾਂ ਨੇ ਬਚਨ ਲਿਖਿਆ ਹੈ, ਕਹਿੰਦੇ ਦੁਨਿਆਵੀ ਤਖਤ ਜਿਹੜਾ ਉਹ ਕਿਸ ਤਰ੍ਹਾਂ ਚੱਲਦਾ ਹੈ। ਦੁਨਿਆਵੀ ਪਾਤਸ਼ਾਹ ਹੋਏ ਦੇ ਮਰੈ ਪੁੱਤੇ ਪਾਤਸ਼ਾਹੀ, ਦੋ ਹੀ ਫੇਰੈ ਆਪਣੀ। ਕਹਿੰਦੇ ਉਹ ਆਪਣੇ ਨਾਮ ਦੀ ਫਿਰ ਕਹਾਣੀ ਚਲਾਉਂਦਾ, ਪਰ ਇੱਥੇ ਗੁਰੂ ਨਾਨਕ ਸਾਹਿਬ ਦਾ ਘਰ ਹੈ, ਜੇ ਗੁਰੂ ਅੰਗਦ ਦੇਵ ਪਾਤਸ਼ਾਹ ਬੈਠੇ ਨੇ ਤਾਂ ਮਰਿਆਦਾ ਉਹੀ ਰਹੀ ਹੈ, ਕੋਈ ਉਹਦੇ ਵਿੱਚ ਤਬਦੀਲੀ ਨਹੀਂ ਹੈ। ਹੁਣ ਅੱਜ ਜਦੋਂ ਅਸੀਂ ਬਾਤ ਕਰਾਂਗੇ ਅੱਠਵੇਂ ਗੁਰਦੇਵ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਸੋਲਾਂ ਸੌ ਤੇ ਛਪੰਜਾ ਦੇ ਵਿੱਚ, ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਹੁਣਾਂ ਦਾ ਜੋ ਪ੍ਰਕਾਸ਼ ਹੈ ਉਹ ਸੋਲਾਂ ਸੌ ਤੇ ਛਪੰਜਾ ਦੇ ਵਿੱਚ ਹੈ। ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਵੱਡੇ ਸੁਪੁੱਤਰ ਨੇ ਬਾਬਾ ਰਾਮ ਰਾਏ ਔਰ ਛੋਟੇ ਨੇ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ। ਬਾਬਾ ਰਾਮ ਰਾਏ ਜਿਹੜਾ ਇਹ ਦੁਨਿਆਵੀ ਬਾਦਸ਼ਾਹ ਦੇ ਹੱਥਾਂ ਦੀ ਕਠਪੁਤਲੀ ਬਣ ਗਏ ਔਰ ਗੁਰੂ ਨਾਨਕ ਦੇ ਘਰ ਦਾ ਭਰੋਸਾ ਛੱਡ ਕੇ ਉਹਨਾਂ ਨੇ ਦੁਨਿਆਵੀ ਬਾਦਸ਼ਾਹ ਦੀ ਉਂਗਲ ਪਕੜਨ ਲੱਗਿਆਂ ਕੋਈ ਸਮਾਂ ਨਹੀਂ ਲਗਾਇਆ ਔਰ ਗੁਰਬਾਣੀ ਦੇ ਅਰਥ ਜਾਣ ਬੁੱਝ ਕੇ, ਅੱਜ ਵੀ ਆਪਾਂ ਕਈ ਵਾਰੀ ਇਹੋ ਜਿਹੇ ਸਾਨੂੰ ਮਸਲੇ ਸਾਹਮਣੇ ਆਉਂਦੇ ਆ ਵੀ ਮਨੁੱਖ ਇੰਨਾ ਕੁ ਖੁਸ਼ਾਮਦ ਵਿੱਚ ਚਲਾ ਜਾਂਦਾ ਹੈ, ਕਈ ਵਾਰੀ ਕਿਸੇ ਇਨਸਾਨ ਤੇ ਗੁਰਬਾਣੀ ਦੀਆਂ ਪੰਕਤੀਆਂ ਟੁਕਾ ਕੇ ਕਰਨ ਦਾ ਗੱਲ ਕਰਨ ਦਾ ਯਤਨ ਕਰਦਾ ਹੈ, ਔਰ ਜਿਹੜਾ ਬੜਾ ਹੀ ਗਲਤ ਇਹੋ ਜਿਹਾ ਦਸਤੂਰ ਹੈ ਉਹ ਪੈਦਾ ਹੋ ਰਿਹਾ, ਗਲਤ ਤਰੀਕੇ ਦਾ ਇਹ ਪ੍ਰਚਲਨ ਜਿਹੜਾ ਹੋ ਰਿਹਾ ਹੈ, ਹੋਣਾ ਨਹੀਂ ਚਾਹੀਦਾ, ਕਿਉਂਕਿ ਬਾਣੀ ਅਕਾਲ ਦੀ ਹੈ ਤੇ ਅਕਾਲ ਦੀ ਉਸਤਤ ਹੈ, ਇਸ ਵਿੱਚ ਮਨੁੱਖ ਦੀ ਕਹਾਣੀ ਨਹੀਂ ਹੋ ਸਕਦੀ। ਇਨਸਾਨ ਗਲਤੀਆਂ ਦਾ ਪੁਤਲਾ ਹੈ। ਅੱਜ ਜਿਹਨੂੰ ਤੁਸੀਂ ਇਹ ਕਹੋਗੇ, ਕੱਲ੍ਹ ਨੂੰ ਕੀ ਪਤਾ ਉਹਨੇ ਕੀ ਕਰ ਦੇਣਾ। ਔਰ ਬਹੁਤ ਸਾਰੇ ਐਸੇ ਸਬੂਤ ਨੇ ਜਿਨ੍ਹਾਂ ਐਸੇ ਸਰੀਰਾਂ ਨੂੰ ਲੋਕ ਰੱਬ ਕਰਕੇ ਮੰਨਦੇ ਸੀ, ਅੱਜ ਉਹ ਜੇਲ੍ਹਾਂ ਦੇ ਵਿੱਚ ਜਿਨ੍ਹਾਂ ਨੂੰ ਇਹੋ ਇਹੋ ਜਿਹਾ ਭਗਵਾਨ ਦਾ ਰੂਪ ਕਹਿ ਕੇ ਵਡਿਆਇਆ ਜਾਂਦਾ ਸੀ, ਕਿਹੋ ਕਿਹੋ ਜਿਹੀਆਂ ਕਰਤੂਤਾਂ ਦੇ ਵਿੱਚ ਲੋਕ ਅੰਦਰ ਚਲੇ ਗਏ। ਤੋਂ ਖੈਰ, ਮਹਾਰਾਜ ਗੁਰੂ ਹਰਿਰਾਏ ਸਾਹਿਬ ਨੂੰ ਪਤਾ ਲੱਗਾ ਕਿ ਰਾਮ ਰਾਏ ਨੇ ਕੁਝ ਕੀਤਾ ਤਾਂ ਸਤਿਗੁਰਾਂ ਨੇ ਤਖਤ ਦੀ ਜ਼ਿੰਮੇਵਾਰੀ, ਭਾਵੇਂ ਉਸ ਵਕਤ ਸਵਾ ਪੰਜ ਸਾਲ ਦੀ ਆਰਬਲਾ ਸੀ, ਕਿਉਂਕਿ ਸੋਲਾਂ ਸੌ ਛਪੰਜਾ ਦਾ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਸੋਲਾਂ ਸੌ ਇਕਾਹਠ ਵਿੱਚ ਤਖਤ ਦੇ ਉੱਤੇ ਬਿਠਾਏ, ਗੁਰਤਾ ਗੱਦੀ ਦੀ ਦਾਤ ਦਿੱਤੀ ਔਰ ਮਹਾਰਾਜ ਆਪ ਸਰੀਰਕ ਚੋਲਾ ਤਿਆਗਿਆ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਸਵਾ ਪੰਜ ਸਾਲ ਦੀ ਆਰਬਲਾ ਦੇ ਵਿੱਚ ਬਹਿ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਜੋ ਪੰਥ ਦੀ ਅਗਵਾਈ ਕੀਤੀ ਔਰ ਜੋ ਦਾਤਾਂ ਦਿੱਤੀਆਂ, ਬੜੀਆਂ ਵੱਡੀਆਂ ਬਖਸ਼ਿਸ਼ਾਂ। ਹੁਣ ਰਾਮ ਰਾਏ ਨੇ ਈਰਖਾ ਕਰਕੇ ਬਾਦਸ਼ਾਹ ਨੂੰ ਵਾਰ-ਵਾਰ ਕਹਿ ਕੇ ਮਹਾਰਾਜ ਨੂੰ ਦਿੱਲੀ ਬੁਲਾਉਣ ਦੀ ਜਿਹੜੀ ਉਹ ਚਾਲ ਚੱਲੀ, ਪਰ ਮਹਾਰਾਜ ਰਾਜਾ ਮਿਰਜ਼ਾ ਰਾਜਾ ਜੈ ਸਿੰਘ ਦੇ ਸੱਦੇ ਤੇ ਦਿੱਲੀ ਪਹੁੰਚੇ ਆ ਔਰ ਇਹ ਆਖਿਆ ਵੀ ਅਸੀਂ ਔਰੰਗਜ਼ੇਬ ਨੂੰ ਦੇ ਦਰਸ਼ਨ ਨਹੀਂ ਦੇਣਾ। ਹੁਣ ਇਹਦਾ ਇੱਕ ਧਿਆਨ ਕਰਨਾ, ਇਹ ਨਹੀਂ ਆ ਕਿ ਔਰੰਗਜ਼ੇਬ ਦੇ ਨਾਲ ਕੋਈ ਨਿੱਜੀ ਦੁਸ਼ਮਣੀ ਆ, ਕੋਈ ਰੰਜਿਸ਼ ਆ, ਕੋਈ ਨਫ਼ਰਤ ਆ ਵੀ ਉਹ ਮੁਸਲਮਾਨ ਹੈ ਜਾਂ ਐਸਾ ਕੁਝ ਨਹੀਂ। ਗੱਲ ਅਸਲ ਵਿੱਚ ਇਹ ਹੈ ਵੀ ਉਹ ਜਿਹੜੇ ਤਖਤ ਤੇ ਬੈਠਾ ਨਾ, ਉਹ ਤਖਤ ਦੇ ਉੱਤੇ ਬਹਿਣ ਤੋਂ ਪਹਿਲਾਂ ਉਹਨੇ ਆਪਣੇ ਹੱਥ ਆਪਣੇ ਭਰਾਵਾਂ ਦੇ ਖੂਨ ਨਾਲ ਰੰਗੇ ਨੇ, ਆਪਣੇ ਭਰਾਵਾਂ ਨੂੰ ਖਤਮ ਕਰਕੇ, ਆਪਣੀ ਭੈਣ ਤੱਕ ਨੂੰ ਨਾ ਬਖਸ਼ ਕੇ ਔਰ ਆਪਣੇ ਬਾਪ ਦੀ ਲਾਸ਼ ਦੇ ਉੱਤੇ ਪੈਰ ਰੱਖ ਕੇ ਉਹ ਤਖਤ ਦੇ ਉੱਤੇ ਜਾ ਕੇ ਚੜ੍ਹਿਆ। ਤਾਂ ਹੁਣ ਇਹੋ ਜਿਹਾ ਬੰਦਾ ਜਿਹੜਾ ਜ਼ੁਲਮ ਕਰ ਰਿਹਾ, ਜਿਹਦੇ ਤੋਂ ਸਾਰੇ ਵਰਗ ਸਤਾਏ ਹੋਏ ਨੇ, ਐਡਾ ਮੁਤਸਬੀ ਹੈ, ਐਡਾ ਜ਼ਾਲਮ ਹੈ। ਅੱਜ ਵੀ ਆਪਾਂ ਵੇਖਦੇ ਹਾਂ ਕਈ ਲੋਕ ਜਿਹੜੇ ਸਮਾਜ ਦੇ ਵਿੱਚ ਇਸ ਢੰਗ ਨਾਲ ਦੁਰਕਾਰੇ ਜਾਂਦੇ ਨੇ, ਉਹਨਾਂ ਦੇ ਕੰਮ ਇਹੋ ਜਿਹੇ ਆ ਵੀ ਲੋਕ ਨਫ਼ਰਤ ਕਰਨ ਲੱਗ ਜਾਂਦੇ ਆ। ਉਹ ਕਈ ਵਾਰ ਫਿਰ ਧਰਮੀ ਮਨੁੱਖਾਂ ਦਾ ਸਹਾਰਾ ਲੈਂਦੇ ਆ, ਉਹਨਾਂ ਦੇ ਕਦੀ ਗੋਡੇ ਪਕੜ ਕੇ ਫੋਟੋ ਖਿਚਾਉਂਦੇ ਆ, ਕਦੀ ਉਹਨਾਂ ਨੂੰ ਆਪਣੇ ਕੋਲ ਬੁਲਾਉਂਦੇ ਆ, ਤਾਂ ਕਿ ਲੋਕਾਂ ਵਿੱਚ ਇੱਕ ਮੈਸੇਜ ਜਾ ਸਕੇ ਵੀ ਵੇਖੋ ਭਾਈ, ਐਡੇ ਧਾਰਮਿਕ ਪੁਰਸ਼ ਨੇ, ਐਡੀ ਵੱਡੀ ਹਸਤੀ ਨੇ, ਇਹਨੂੰ ਇਹਦੇ ਨਾਲ ਖਲੋਤੇ ਨੇ, ਦਾ ਮਤਲਬ ਹੈ ਬੰਦਾ ਠੀਕ ਹੈ, ਗਲਤ ਨਹੀਂ ਹੈ। ਮਹਾਰਾਜ ਨੇ ਇੱਕ ਸੁਨੇਹਾ ਦਿੱਤਾ ਵੀ ਔਰੰਗਜ਼ੇਬ ਇਹੋ ਜਿਹੇ ਜੀਵਨ ਦਾ ਮਾਲਕ ਹੈ, ਇਸੇ ਕਰਕੇ ਅਸੀਂ ਉਹਦੇ ਨਾਲ ਖਲੋ ਕੇ ਉਹਦੇ ਕੀਤੇ ਹੋਏ ਗੁਨਾਹਾਂ ਨੂੰ ਜਾਇਜ਼ ਨਹੀਂ ਠਹਿਰਾਉਣਾ ਚਾਹੁੰਦੇ। ਇਹ ਅੱਜ ਵੀ ਉਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਜਿਨ੍ਹਾਂ ਨੂੰ ਕੋਈ ਜ਼ਿੰਮੇਵਾਰੀਆਂ ਮਿਲੀਆਂ ਜਾਂ ਸਮਾਜ ਨੇ ਸਤਿਕਾਰ ਦਿੱਤਾ ਹੈ, ਉਹ ਕਿਸ ਮਨੁੱਖ ਨਾਲ ਤੁਰ ਰਹੇ ਨੇ, ਉਹਦਾ ਕਿਰਦਾਰ ਕੀ ਹੈ, ਉਹਦਾ ਜੀਵਨ ਕੀ ਹੈ, ਤਾਂ ਕਿ ਸਮਾਜ ਦੇ ਵਿੱਚ ਜਿਹੜਾ ਇੱਕ ਸੁਨੇਹਾ ਸਹੀ ਜਾ ਸਕੇ, ਇਹਦੇ ਲਈ ਉਹਨਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਤੋ ਮਹਾਰਾਜ ਸੱਚੇ ਪਾਤਸ਼ਾਹ ਨੇ ਦਰਸ਼ਨ ਦੇਣ ਤੋਂ ਇਨਕਾਰ ਕਰ ਦਿੱਤਾ ਔਰ ਇਤਿਹਾਸ ਅਸੀਂ ਪੜ੍ਹਦੇ ਹਾਂ, ਅੱਧੀ ਘੜੀ ਔਰੰਗਜ਼ੇਬ ਜੋ ਆ ਕੇ ਦਰਵਾਜ਼ੇ ਤੇ ਬੰਗਲਾ ਸਾਹਿਬ ਖੜੋਤਾ ਰਿਹਾ। ਇੱਕ ਪਾਸੇ ਰਾਮ ਰਾਏ ਹੈ ਜਿਹੜਾ ਬਾਦਸ਼ਾਹ ਦੇ ਇਸ਼ਾਰੇ ਤੇ ਤੁਰਨ ਲਈ ਤਿਆਰ ਹੈ, ਇੱਕ ਪਾਸੇ ਬਾਦਸ਼ਾਹ ਹੈ ਜੋ ਸਤਿਗੁਰਾਂ ਦੇ ਦਰ ਤੇ ਆ ਕੇ ਅੱਧੀ ਘੜੀ ਬਾਰਾਂ ਤੋਂ ਸਾਢੇ ਬਾਰਾਂ ਮਿੰਟ ਦਾ ਸਮਾਂ ਬਣਦਾ ਤਰਲੇ ਲੈਂਦਾ, ਪਰ ਮਹਾਰਾਜ ਦਰਵਾਜ਼ਾ ਬੰਦ ਕਰਾ ਦਿੰਦੇ, ਕਹਿੰਦੇ ਦਰਸ਼ਨ ਨਹੀਂ ਦੇਣਾ। ਹੁਣ ਜਦੋਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਨੇ ਸੋਲਾਂ ਸੌ ਚੌਂਹਠ ਦੇ ਵਿੱਚ ਆਪਣੇ ਸਰੀਰਕ ਚੋਲੇ ਨੂੰ ਤਿਆਗਣ ਦੀ ਜੋ ਬਾਤ ਕਹੀ, ਸੰਕਲਪ ਲਿਆ, ਕਿਉਂਕਿ ਦਿੱਲੀ ਦੇ ਵਿੱਚ ਬੜਾ ਭਿਆਨਕ ਰੋਗ ਫੈਲਿਆ, ਜਿੱਥੇ ਵਕਤ ਦਾ ਜਿਹੜਾ ਪ੍ਰਸ਼ਾਸਨ ਸੀ ਉਹ ਵੀ ਫੇਲ ਹੋ ਗਿਆ, ਤੇ ਮਹਾਰਾਜ ਬੈਠਦੇ ਆਪ ਦੁਖੀਆਂ ਨੂੰ, ਰੋਗੀਆਂ ਨੂੰ ਜਾ ਕੇ ਸਤਿਗੁਰੂ ਸੰਭਾਲਦੇ, ਉਹਨਾਂ ਦਾ ਇਲਾਜ ਕਰਦੇ। ਔਰ ਬੰਗਲਾ ਸਾਹਿਬ ਅੱਜ ਵੀ ਆਪਾਂ ਵੇਖਦੇ ਹਾਂ ਉਹ ਜਲ ਛਕਾਇਆ ਜਾਂਦਾ ਹੈ, ਸਤਿਗੁਰੂ ਨਦਰੇ ਇਨਾਇਤ ਕਰਦੇ, ਜਲ ਛਕਾਉਂਦੇ, ਰੋਗੀਆਂ ਦੇ ਰੋਗ ਦੂਰ ਹੁੰਦੇ। ਔਰ ਆਖਰ ਮਹਾਰਾਜ ਨੇ ਉਹ ਰੋਗ ਆਪਣੇ ਤਨ ਤੇ ਲਏ ਸੀ, ਖੇਡ ਵਰਤਾਈ, ਚੋਜ ਵਰਤਾਇਆ। ਗੁਰੂ ਪਾਤਸ਼ਾਹ ਮਹਾਰਾਜ ਨੇ ਸਰੀਰਕ ਚੋਲਾ ਤਿਆਗਣ ਦਾ ਫੈਸਲਾ ਕਰ ਲਿਆ। ਹੁਣ ਸੰਗਤ ਦਾ ਇੱਕ ਸਵਾਲ ਸੀ, ਕਿਉਂਕਿ ਪਹਿਲੇ ਪਾਤਸ਼ਾਹ ਤੋਂ ਲੈ ਕੇ ਹੁਣ ਤੱਕ ਇਹ ਬਾਤ ਚੱਲੀ ਆ ਰਹੀ ਸੀ ਵੀ ਸੱਚੇ ਪਾਤਸ਼ਾਹ ਸਾਨੂੰ ਕਿਸ ਦੇ ਲੜ ਲਾ ਕੇ ਜਾ ਰਹੇ ਹੋ, ਕਿਉਂਕਿ ਹੁਣ ਤੱਕ ਜਿੰਨੇ ਵੀ ਜਾਮੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਆਪ ਤੱਕ ਅੱਠਵਾਂ ਜਾਮਾ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੀ ਹਯਾਤੀ ਵਿੱਚ ਇਲੈਕਸ਼ਨ ਨਹੀਂ ਹੋਈ, ਸਿਲੈਕਸ਼ਨ ਕੀਤੀ, ਕਿਉਂਕਿ ਜੇ ਬਾਅਦ ਵਿੱਚ ਕੋਈ ਬੈਠਦਾ ਹੋ ਸਕਦਾ ਕਿਹਦਾ ਜ਼ੋਰ ਚੱਲ ਜਾਂਦਾ, ਉਹ ਬੈਠ ਜਾਂਦਾ। ਤਾਂ ਕਰਕੇ ਮਹਾਰਾਜ ਆਪਣੀ ਹਯਾਤੀ ਵਿੱਚ ਆਖ ਕੇ ਗਏ ਤਖਤ ਤੇ ਬਿਠਾ ਕੇ ਮਰਿਆਦਾ ਨਿਭਾ ਕੇ ਕਿ ਸਾਡਾ ਇਹ ਰੂਪ ਨੇ, ਸਾਡੀ ਜੋਤ ਇਹਨਾਂ ਵਿੱਚ ਹੈ, ਇਹਨਾਂ ਨੂੰ ਸਾਡਾ ਰੂਪ ਜਾਣਨਾ। ਔਰ ਤਾਂ ਹੀ ਅਸੀਂ ਪਹਿਲੇ ਪਾਤਸ਼ਾਹ ਮਹਾਰਾਜ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੱਕ ਇਹ ਨਹੀਂ ਕਹਿ ਸਕਦੇ ਵੀ ਪਹਿਲੇ ਸਤਿਗੁਰੂ ਤਾਂ ਬੜੇ ਅੱਛੇ ਸਨ, ਇਹ ਇਸ ਤਰ੍ਹਾਂ। ਅੱਜ ਜਿਵੇਂ ਆਪਾਂ ਵੇਖਦੇ ਹਾਂ ਦੁਨਿਆਵੀ ਜਿਹੜਾ ਹੈ ਉਹ ਗੱਦੀਆਂ ਦੇ ਰੂਪ ਦੇ ਵਿੱਚ ਲੋਕ ਕਹੀ ਵੀ ਜਾਂਦੇ, ਮੱਥੇ ਵੀ ਟੇਕਦੇ, ਨਾਲ ਕਹੀ ਵੀ ਜਾਂਦੇ ਜੀ ਪਹਿਲਾ ਬਾਬਾ ਬੜਾ ਵਧੀਆ ਸੀ, ਆਹ ਜਿਹੜਾ ਹੁਣ ਆਇਆ ਨਾ ਇਹ ਤਾਂ ਬਸ ਕੁਛ ਨਹੀਂ ਹੈ। ਕਿਉਂ? ਕਿਉਂਕਿ ਸਿਲੈਕਸ਼ਨ ਨਹੀਂ ਹੋਈ, ਧੱਕਾ ਜ਼ੋਰ ਚੱਲ ਗਿਆ, ਜਿਹੜਾ ਬਹਿ ਗਿਆ ਬਹਿ ਗਿਆ। ਪਰ ਮਹਾਰਾਜ ਨੂੰ ਜਦੋਂ ਇਹ ਬੇਨਤੀ ਕੀਤੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ, ਤਾਂ ਸਤਿਗੁਰਾਂ ਨੇ ਫਿਰ ਉਸ ਵਕਤ ਗੁਰਤਾ ਗੱਦੀ ਦੀ ਸਮੱਗਰੀ ਮੰਗਾਈ ਥਾਲ ਦੇ ਵਿੱਚ, ਔਰ ਮਹਾਰਾਜ ਦੇ ਤਨ ਵਿੱਚ ਉਸ ਵਕਤ ਇਸ ਤਰ੍ਹਾਂ ਨਿਢਾਲ ਹੋਇਆ ਸਰੀਰ, ਸਤਿਗੁਰਾਂ ਨੇ ਲੰਮੇ ਪਿਆਂ ਹੀ ਆਪਣੇ ਹੱਥ ਨਾਲ ਉਸ ਸਮੱਗਰੀ ਦੀਆਂ ਪਰਿਕਰਮਾ ਕੀਤੀਆਂ ਤੇ ਗੁਰੂ ਪਾਤਸ਼ਾਹ ਮਹਾਰਾਜ ਨੇ ਭਾਈ ਦਰਗਾਹ ਮੱਲ ਨੂੰ ਜਿਹੜਾ ਆਖਿਆ ਵੀ ਇਹ ਨਾਲ ਸ਼ਬਦ ਵਰਤ ਦਿੱਤਾ, ਬਾਂਹ ਜਦੋਂ ਇਸ ਤਰ੍ਹਾਂ ਘੁਮਾਈ ਹੈ, ਪਰਿਕਰਮਾ ਕੀਤੀ, ਇੱਕ ਬਚਨ ਕਿਹਾ, ਬਾਬਾ ਬਸੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸਮਾਲੇ।
ਕਹਿੰਦੇ ਉਹ ਬਾਬਾ ਜਿਨ੍ਹਾਂ ਹੁਣ ਸਾਡੇ ਤੋਂ ਬਾਅਦ ਜੋ ਤਖਤ ਦੇ ਮਾਲਕ ਨੇ, ਉਹ ਬਕਾਲਾ ਦੀ ਧਰਤੀ ਤੇ ਵਸਦੇ। ਉਦੋਂ ਕੇਵਲ ਬਕਾਲਾ ਸੀ, ਜਿਹਨੂੰ ਅੱਜ ਅਸੀਂ ਸਤਿਕਾਰ ਨਾਲ ਬਾਬਾ ਬਕਾਲਾ ਸਾਹਿਬ ਕਹਿੰਦੇ ਹਾਂ, ਕਿਉਂਕਿ ਬਾਬਾ ਸ਼ਬਦ ਉਦੋਂ ਜੁੜਿਆ ਜਦੋਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਰਸਨਾ ਤੋਂ ਬਾਬਾ ਬਸੇ ਗ੍ਰਾਮ ਬਕਾਲੇ ਕਿਹਾ ਹੈ। ਹੁਣ ਜਦੋਂ ਇਹ ਹੁਕਮ ਕਰ ਦਿੱਤਾ, ਮਹਾਰਾਜ ਆਪ ਸਰੀਰਕ ਚੋਲਾ ਤਿਆਗ ਗਏ ਔਰ ਸਤਿਗੁਰਾਂ ਦੇ ਤਨ ਦਾ ਜੋ ਸੰਸਕਾਰ ਹੈ ਉਹ ਅੱਜ ਆਪਾਂ ਜਿੱਥੇ ਗੁਰਦੁਆਰਾ ਬਾਲਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਉਸ ਅਸਥਾਨ ਤੇ ਜਿੱਥੇ ਬਾਅਦ ਵਿੱਚ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾਂ ਜੀ ਹੋਣਾਂ ਦਾ ਸਰੀਰ ਵੀ ਅਗਨ ਭੇਂਟ ਕੀਤਾ ਗਿਆ, ਤਾਂ ਉੱਥੇ ਵੀ ਔਰੰਗਜ਼ੇਬ ਨੇ ਇੱਕ ਵਾਰ ਜਾ ਕੇ ਦਰਸ਼ਨ ਕਰਨ ਦਾ ਯਤਨ ਕੀਤਾ ਵੀ ਮੈਂ ਸਤਿਗੁਰਾਂ ਸਰੀਰ ਦੇ ਦਰਸ਼ਨ ਕਰਾਂ, ਲੇਕਿਨ ਜਿਵੇਂ ਨੇੜੇ ਹੋਇਆ ਕੱਪੜਾ ਚੁੱਕਣ ਦਾ ਯਤਨ ਕੀਤਾ, ਗਸ਼ ਖਾ ਕੇ ਡਿੱਗ ਪਿਆ। ਇੱਧਰ ਦੀਵਾਨ ਦਰਗਾਹ ਮੱਲ ਇਹ ਵਿੱਚ ਘੱਟੋ ਘੱਟ ਛੇ ਸੱਤ ਮਹੀਨੇ ਦਾ ਸਮਾਂ ਪੈ ਜਾਂਦਾ। ਜਦੋਂ ਉਹ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪਹੁੰਚਦੇ ਆ ਤਾਂ ਉਹਨੇ ਚਿਰ ਨੂੰ ਸੋਢੀਆਂ ਨੂੰ ਪਤਾ ਲੱਗਦਾ ਬਾਈ ਮੰਜੀਆਂ ਲੱਗ ਗਈਆਂ, ਜਿਨ੍ਹਾਂ ਨੇ ਆਪੋ ਆਪਣਾ ਗੁਰੂ ਹੋਣ ਦਾ ਦਾਅਵਾ ਕੀਤਾ। ਧੀਰਮਲ ਸਭ ਨਾਲੋਂ ਵੱਡਾ ਦਾਅਵੇਦਾਰ, ਲੇਕਿਨ ਉੱਥੇ ਫਿਰ ਬਾਬਾ ਮੱਖਣ ਸ਼ਾਹ ਲੁਬਾਣਾ ਆਉਂਦਾ ਹੈ, ਜਿਹਦੇ ਜਹਾਜ਼ ਨੂੰ ਮਾਲਕ ਨੇ ਕਿਰਪਾ ਕਰਕੇ ਬੰਨੇ ਲਾਇਆ, ਡੁੱਬਦਾ ਹੋਇਆ ਜਹਾਜ਼ ਬੇੜਾ ਜਿਹੜਾ ਉਹ ਬੰਨੇ ਲਾਇਆ। ਬਾਬਾ ਮੱਖਣ ਸ਼ਾਹ ਲੁਬਾਣਾ ਪਹੁੰਚਿਆ ਔਰ ਉਹ ਗੁਰਸਿੱਖ ਦੀ ਭਾਵਨਾ ਵੇਖੋ, ਉਹਦਾ ਵਿਵੇਕ ਵੇਖੋ, ਇਹਨੂੰ ਵਿਵੇਕ ਕਹਿੰਦੇ ਆ। ਉਹ ਹੁਣ ਉਹਨੇ ਵੇਖਿਆ ਵੀ ਜਦੋਂ ਆਇਆ ਕੋਈ ਕਹਿੰਦਾ ਆ ਅਸਲ ਗੁਰੂ, ਆ ਅਸਲ, ਖਿੱਚ ਖਿੱਚ ਲਿਜਾਂਦੇ ਆ ਤੇ ਲਾਲਚ ਕਰਦੇ ਆ। ਉਹਦੇ ਅੰਦਰ ਇੱਕ ਵਿਚਾਰ ਆਈ ਵੀ ਗੁਰੂ ਨਾਨਕ ਦਾ ਘਰ ਤੇ ਵੰਡਣ ਵਾਲਾ ਹੈ, ਤਾਂ ਮੰਗਤੇ ਬਣੇ ਬੈਠੇ ਆ, ਮੰਗਦੇ ਆ। ਹੁਣ ਉਹਨੇ ਪਹਿਚਾਨਣ ਦੇ ਲਈ ਪੰਜ ਪੰਜ ਮੋਹਰਾਂ ਰੱਖੀਆਂ, ਤਾਂ ਸਭ ਨਾਲੋਂ ਵੱਡਾ ਦਾਅਵੇਦਾਰ ਧੀਰਮਲ, ਜਿਹਦੇ ਕੋਲੇ ਪਹਿਲਾਂ ਗਿਆ ਕਿਉਂਕਿ ਉਹਦੇ ਕੋਲੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੀ, ਪਰ ਵੇਖ ਕੇ ਆਖਿਆ ਨਹੀਂ, ਸੰਤੁਸ਼ਟੀ ਨਹੀਂ ਹੋਈ। ਹੁਣ ਕਿਸੇ ਨੇ ਦੱਸ ਪਾਈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਭੋਰਾ ਸਾਹਿਬ ਜਾ ਕੇ ਜਦੋਂ ਦਰਸ਼ਨ ਕੀਤੇ, ਜੋ ਚਾਹੁੰਦਾ ਸੀ ਉਹ ਮਨ ਦੇ ਵਿੱਚ ਭਾਵਨਾ ਪੂਰੀ ਹੋ ਗਈ, ਕਿਉਂਕਿ ਗੁਰਤਾ ਗੱਦੀ ਦੀ ਮਰਿਆਦਾ ਪਹਿਲਾਂ ਨਿਭ ਚੁੱਕੀ ਸੀ। ਦੀਵਾਨ ਦਰਗਾਹ ਮੱਲ ਜੀ, ਭਾਈ ਗੜੀਆ ਜੀ ਹੋਣਾ ਨੇ ਔਰ ਗੁਰੂ ਕੇ ਪਿਆਰੇ ਗੁਰੂ ਅਮਰਦਾਸ ਮਹਾਰਾਜ ਦੀ ਅੰਸ਼ ਬੰਸ ਵਿੱਚੋਂ ਗੁਰੂ ਕੇ ਪਿਆਰੇ ਮਰਿਆਦਾ ਨਿਭਾਈ ਸੀ, ਪਰ ਮਹਾਰਾਜ ਪ੍ਰਗਟ ਨਹੀਂ ਹੋਏ। ਅੱਜ ਬਾਬੇ ਮੱਖਣ ਸ਼ਾਹ ਲੁਬਾਣੇ ਨੇ ਐਡਾ ਵੱਡਾ ਕਾਰਜ ਕੀਤਾ, ਭਾਵੇਂ ਮਹਾਰਾਜ ਕਹਿੰਦੇ ਵੀ ਨਹੀਂ ਜੇ ਕੋਈ ਕਰੇਗਾ ਅਸੀਂ ਉਹਦਾ ਮੁੱਖ ਕਾਲ ਆਪ ਹੀ ਮੁੱਖ ਤੇ ਕਾਲਖ ਲਾ ਕੇ, ਔਰ ਉਹਨਾਂ ਨੇ ਉਹ ਜਿਵੇਂ ਬੰਦਾ ਕਹਿੰਦਾ ਨਾ ਵੀ ਅੱਜ ਮੈਨੂੰ ਇੰਨੀ ਖੁਸ਼ੀ, ਮੇਰਾ ਦਿਲ ਕਰਦਾ ਮੈਂ ਕੋਠੇ ਚੜ੍ਹ ਕੇ ਰੌਲਾ ਪਾਵਾਂ, ਇਸੇ ਤਰ੍ਹਾਂ ਬਾਬੇ ਮੱਖਣ ਸ਼ਾਹ ਲੁਬਾਣੇ ਨੇ ਅਟਾਰੀ ਤੇ ਚੜ੍ਹ ਕੇ ਸ਼ਬਦ ਵਰਤੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇਹ ਆਵਾਜ਼ ਦੇ ਕੇ ਆਖਿਆ, ਭੁੱਲੀਏ ਸਿੱਖੇ ਸੁਣੋ ਦੇ ਕਾਣ, ਗੁਰੂ ਲਾਧੋ ਹੈ ਮਹਿਦ ਮਹਾਨ। ਬਈ ਅੱਜ ਉਹ ਗੁਰੂ ਲੱਭ ਗਿਆ ਜਿਸ ਦਾਤੇ ਦੇ ਆਪਾਂ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ। ਤਾਂ ਉਹਨਾਂ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਪ੍ਰਗਟ ਕੀਤਾ। ਸੰਗਤ ਮਹਾਰਾਜ ਦੇ ਚਰਨਾਂ ਵਿੱਚ ਆਉਣ ਲੱਗੀ। ਸਤਿਗੁਰਾਂ ਨੇ ਬਾਬੇ ਮੱਖਣ ਸ਼ਾਹ ਨੂੰ ਆਖਿਆ, ਫਿਰ ਤੂੰ ਮੁੜਿਆ ਨਹੀਂ ਭਾਈ? ਆਖਿਆ ਮਹਾਰਾਜ ਮੈਂ ਤਾਂ ਦਰਸ਼ਨ ਕਰ ਲਏ ਸੀ, ਪਰ ਆ ਜਿਹੜੀ ਸੰਗਤ ਦੀ ਭਾਵਨਾ, ਉਹਨਾਂ ਦੀ ਸ਼ਰਧਾ ਦੀ ਲੁੱਟ ਖਸੁੱਟ ਹੋ ਰਹੀ ਸੀ, ਸੱਚ ਜਾਣਿਓ ਮੇਰੇ ਤੋਂ ਵੇਖੀ ਨਹੀਂ ਗਈ। ਮਹਾਰਾਜ ਨੇ ਘੁੱਟ ਕੇ ਗਲ ਨਾਲ ਲਾਇਆ, ਅਸੀਸਾਂ ਦਿੱਤੀਆਂ, ਬਖਸ਼ਿਸ਼ਾਂ ਕੀਤੀਆਂ। ਏਡੇ ਜੀਵਨ ਵਾਲੀ ਉਹ ਜ਼ਿੰਦਗੀ। ਔਰ ਤਾਂ ਹੀ ਇਹ ਸ਼ਬਦ ਜਿਹੜੇ ਵਰਤੇ ਨੇ ਵੀ ਸਤਿਗੁਰਾਂ ਨੂੰ ਦੋ ਸ਼ਾਹ ਮਿਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ, ਇੱਕ ਭਾਈ ਲੱਖੀ ਸ਼ਾਹ ਵਣਜਾਰਾ ਤੇ ਇੱਕ ਬਾਬਾ ਮੱਖਣ ਸ਼ਾਹ ਲੁਬਾਣਾ। ਕਹਿੰਦੇ ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਜੱਗ ਦੇ ਵਿੱਚੋਂ ਪ੍ਰਗਟਾਇਆ ਬਾਬੇ ਮੱਖਣ ਸ਼ਾਹ ਲੁਬਾਣੇ ਨੇ। ਗੁਰੂ ਲਾਦੋ ਰੇ, ਗੁਰੂ ਲਾਦੋ ਰੇ, ਗੁਰੂ ਲਾਦੋ ਰੇ, ਕੋਠੇ ਚੜ੍ਹ ਉਸ ਰੌਲਾ ਪਾਇਆ। ਇੱਕ ਸ਼ਾਹ ਨੇ ਸ਼ਾਹਾਂ ਦੇ ਸ਼ਾਹ ਨੂੰ ਕਹਿੰਦੇ ਆਪਣੇ ਘਰ ਦੇ ਵਿੱਚ ਇੰਜ ਛੁਪਾਇਆ, ਆਪਣੇ ਹੱਥੀਂ ਆਪਣੇ ਸਾਹਮਣੇ ਆਪਣੇ ਘਰ ਨੂੰ ਲਾਂਬੂ ਲਾਇਆ। ਕਹਿੰਦੇ ਉਸ ਵੀ ਆਪਣਾ, ਇੱਕ ਨੇ ਸਤਿਗੁਰ ਨੂੰ ਪ੍ਰਗਟਾਇਆ, ਇੱਕ ਨੇ ਸਤਿਗੁਰ ਨੂੰ ਛੁਪਾਇਆ, ਉਸ ਵੀ ਆਪਣਾ ਫਰਜ਼ ਨਿਭਾਇਆ, ਉਸ ਵੀ ਆਪਣਾ ਫਰਜ਼ ਨਿਭਾਇਆ। ਤੋ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜਿੱਥੇ ਆਪਣਾ ਸਰੀਰਕ ਚੋਲਾ ਤਿਆਗ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਉੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਖਤ ਤੇ ਬਿਰਾਜਮਾਨ ਹੋਏ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸ਼ਾਹਾਂ ਪਾਤਸ਼ਾਹ ਨਿਹਚਲ ਚੌਰ ਛਾਤ। ਔਰ ਆਪਾਂ ਰੋਜ਼ ਅਰਦਾਸ ਵਿੱਚ ਇਹ ਬਚਨ ਪੜ੍ਹਦੇ ਹਾਂ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਗੁਰਾਂ ਦੇ ਬਚਨ ਸਾਡੇ ਜੀਵਨ ਦਾ ਹਿੱਸਾ ਬਣਨ। ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।